ਅੱਜ ਆਪਾਂ ਗੱਲ ਕਰਾਂਗੇ, ਪਿਛਲੇ ਦਿਨੀਂ ਨਾ ਕੁਛ ਦੋ ਫਿਲਮਾਂ, ਪੰਜਾਬੀ ਫਿਲਮਾਂ ਆਈਆਂ ਸੀ। ਇੱਕ ਸੈਕਸੀ ਸੀ ਹਰਦੀਪ ਗਰੇਵਾਲ ਹੋਣਾਂ ਦੀ, ਇੱਕ ਮਿੱਠੜੇ ਅੰਬਰਦੀਪ ਹੋਣਾਂ ਦੀ। ਤੇ ਦੋਨਾਂ ਨੂੰ ਲੈ ਕੇ ਨਾ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਕੁਛ ਗੱਲਾਂ ਛਾਈਆਂ ਹੋਈਆਂ ਆ, ਤੇ ਇਹਨਾਂ ਤੇ ਹੀ ਆਪਾਂ ਅੱਜ ਗੱਲ ਕਰਾਂਗੇ। ਦੇਖੋ, ਅੰਬਰਦੀਪ ਕਾਫੀ ਪੰਜਾਬੀ ਇੰਡਸਟਰੀ ਦੇ ਵਿੱਚ ਕਾਫੀ ਚਿਰ ਤੋਂ ਛਾਇਆ ਹੋਇਆ ਆ। ਐਕਟਰ, ਡਾਇਰੈਕਟਰ, ਹੋਰ ਪਤਾ ਨਹੀਂ ਕੀ ਕੁਛ, ਕਾਫੀ ਕੁਛ ਉਹਨੇ ਪੰਜਾਬੀ ਫਿਲਮ ਇੰਡਸਟਰੀ 'ਚ ਕੰਮ ਕੀਤਾ ਆ। ਉਹਨਾਂ ਨੇ ਆਪਣੇ ਬੇਟੇ ਨੂੰ ਲੈ ਕੇ ਪਹਿਲੀ ਵਾਰੀ ਨਾ ਲਾਂਚ ਕਰਨ ਲਈ ਫਿਲਮ ਬਣਾਈ ਆ ਮਿੱਠੜੇ, ਜਿਹੜੀ ਕਿ 21 ਮਾਰਚ ਨੂੰ ਰਿਲੀਜ਼ ਹੋਣੀ ਸੀ ਪਹਿਲਾਂ। ਔਰ ਉਸ ਦੇ ਉਲਟ ਸਿਕਸ ਈਚ ਹਰਦੀਪ ਗਰੇਵਾਲ, ਇੱਕ ਸੁਹਿਰਦ ਐਕਟਰ ਕਹਿ ਸਕਦੇ ਹਾਂ ਜਾਂ ਡਾਇਰੈਕਟਰ, ਜੋ ਵੀ, ਇੱਕ ਸੁਹਿਰਦ ਪੰਜਾਬ ਲਈ ਵਧੀਆ ਮੁੱਦਿਆਂ ਤੇ ਗੱਲ ਕਰਨ ਵਾਲਾ ਹਰਦੀਪ ਗਰੇਵਾਲ, ਉਸ ਦੀ ਫਿਲਮ ਸੀ ਸਿਕਸ ਈਚ, ਜਿਸ ਦਾ ਇੱਕ ਸੁਹਿਰਦ ਪਾਠਕਾਂ ਦੇ ਵਿੱਚ, ਦਰਸ਼ਕਾਂ ਦੇ ਵਿੱਚ ਕਾਫੀ ਨਾਮ ਸੀਗਾ। ਔਰ ਉਹਨੇ ਕਾਫੀ ਟਾਈਮ ਪਹਿਲਾਂ ਅਨਾਉਂਸ ਕੀਤੀ ਸੀ ਵੀ ਉਹ 14 ਮਾਰਚ ਨੂੰ ਰਿਲੀਜ਼ ਹੋਵੇਗੀ, ਤੇ ਇਹਨਾਂ ਦੀ ਮਿੱਠੜੇ 21 ਮਾਰਚ ਦੀ ਸੀ। ਇਹਨਾਂ ਨੇ ਪਤਾ ਨਹੀਂ ਕੀ ਹੋਇਆ, ਖੜ੍ਹੇ ਪੈਰ ਉਹਨੂੰ 14 ਮਾਰਚ ਵਾਲੇ ਦਿਨ ਹੀ ਰਿਲੀਜ਼ ਕਰਨ ਦਾ ਪ੍ਰੋਗਰਾਮ ਬਣਾ ਲਿਆ। ਦੇਖੋ, ਇੱਕ ਤਾਂ ਉਹ ਆਪਣੇ ਬੇਟੇ ਨੂੰ ਲਾਂਚ ਕਰ ਰਿਹਾ ਸੀ, ਔਰ ਦੂਜੀ ਗੱਲ ਉਹ ਆਪ ਉਹਦਾ ਇੰਡਸਟਰੀ ਦੇ ਵਿੱਚ ਕਾਫੀ ਨਾਂ ਆ। ਔਰ ਸਾਡੀ ਨਾ ਪੰਜਾਬੀ ਇੰਡਸਟਰੀ ਦੇ ਵਿੱਚ ਬੇਸ਼ੱਕ ਥੋੜ੍ਹੇ ਬੰਦੇ ਆ ਇਸ ਟਾਈਮ, ਪਰ ਫਿਰ ਵੀ ਇਹਨਾਂ ਨੇ ਆਪਣੇ ਗਰੁੱਪ ਜਿਹੇ ਬਣਾਏ ਹੋਏ ਆ। ਔਰ ਅੰਬਰਦੀਪ ਹੋਣਾਂ ਦਾ ਜਿਹੜਾ ਗਰੁੱਪ ਆ, ਉਹਦੇ ਵਿੱਚ ਕਾਫੀ ਜ਼ਿਆਦਾ ਨਾਮਵਰ ਕਹਿ ਲਈਏ ਜਾਂ ਕਾਫੀ ਵੱਡਾ ਗਰੁੱਪ ਆ ਉਹਨਾਂ ਦਾ। ਇਸ ਕਰਕੇ ਵੀ ਸਾਰਿਆਂ ਨੇ ਪ੍ਰਮੋਸ਼ਨ ਵੀ ਉਹਦੀ ਕਰਨੀ ਕਰਨੀ ਸੀ, ਕਿਉਂਕਿ ਉਹਦੇ ਉਹ ਬੇਟੇ ਦਾ ਸੀ। ਹੁਣ ਗੱਲ ਇਹ ਹੋਈ ਵੀ ਜਦੋਂ ਪ੍ਰਮੋਸ਼ਨ ਕਰਨ ਲੱਗੇ ਤੇ ਉੱਥੇ ਉਹਦਾ ਕੁਛ ਬੇਟੇ ਦੇ ਨੂੰ ਫੇਸ ਔਨ ਕੈਮਰੇ ਦੇ ਸਾਹਮਣੇ ਕੁਛ ਗੱਲਾਂ ਇਹੋ ਜਿਹੀਆਂ ਹੋਈਆਂ ਵੀ ਉਹਦਾ ਇੱਕ ਨਵਾਂ ਹੀ ਵਿਵਾਦ ਜਿਹਾ ਉੱਠ ਖੜ੍ਹਾ ਹੋਇਆ, ਜਿਸ ਦਾ ਕਿ ਨਾ ਹੁਣ ਕਾਫੀ ਇੰਨੇ ਹੋਰ ਵੀ ਕਈਆਂ ਐਕਟਰਾਂ ਨੇ ਪਾਇਆ ਆ ਵੀ ਜੋ ਉਹਦੇ ਬੇਟੇ ਲਈ ਇੱਦਾਂ ਨਹੀਂ ਕਹਿਣਾ ਚਾਹੀਦਾ, ਉਹ ਪੰਜਾਬੀਆਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਅਸੀਂ ਵੀ ਕਹਿੰਦੇ ਹਾਂ ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਪਰ ਨਾ ਮੈਨੂੰ ਅੰਬਰਦੀਪ ਨੂੰ ਉੱਦਣ ਨਾ, ਉਹਦੀ ਮੈਂ ਜਦੋਂ ਕਰ ਰਿਹਾ ਸੀਗਾ ਪੱਤਰਕਾਰਾਂ ਦੇ ਨਾਲ ਪ੍ਰਮੋਸ਼ਨ ਕਰ ਰਿਹਾ ਸੀ, ਤੇ ਮੈਨੂੰ ਉਹਨੂੰ ਦੇਖ ਕੇ ਨਾ ਇੱਕ ਗੱਲ ਯਾਦ ਆਈ। ਦੀਪ ਸਿੱਧੂ ਕਿਹਾ ਕਰਦਾ ਸੀ, ਕਹਿੰਦਾ ਵੀ ਬਿੱਲੀ ਨਾ ਦੁੱਧ ਭਾਵੇਂ ਸਾਰਾ ਪੀ ਜਵੇ, ਕੋਈ ਪ੍ਰੋਬਲਮ ਨਹੀਂ, ਪਰ ਪ੍ਰੋਬਲਮ ਉਦੋਂ ਹੁੰਦੀ ਆ ਜਦੋਂ ਕੰਧ ਤੇ ਬਹਿ ਕੇ ਨਾ ਮੁੱਛਾਂ ਜਿਹੀਆਂ ਥੋੜ੍ਹਾ ਜਿਹਾ ਕਰਦੀ ਆ, ਕਹਿੰਦਾ ਫਿਰ ਉਦੋਂ ਨਹੀਂ ਜਰ ਹੁੰਦੀ। ਅਸਲ ਦੇ ਵਿੱਚ ਨਾ ਅੰਬਰਦੀਪ ਨੇ ਪੰਜਾਬੀਆਂ ਨੂੰ ਉਹ ਬੈਠ ਕੇ ਉਹ ਜਿਹੜਾ ਉਹ ਕੰਮ ਕੀਤਾ ਨਾ, ਉਹ ਨਹੀਂ ਪੰਜਾਬੀਆਂ ਤੋਂ ਜਰ ਹੋਇਆ, ਜਿਹੜੇ ਗੈਰਤਮੰਦ ਪੰਜਾਬੀ ਸੀ। ਠੀਕ ਹੈ ਜੀ, ਤੁਸੀਂ ਆਪਣੀ ਫਿਲਮ ਬਣਾ ਰਹੇ ਹੋ, ਬਿਲਕੁਲ ਬਣਾਓ। ਇੱਕ ਤੂੰ ਕਾਫੀ ਟਾਈਮ ਤੋਂ ਇੰਡਸਟਰੀ ਦੇ ਵਿੱਚ ਆ, ਤੈਨੂੰ ਹੁਣ ਸੁਹਿਰਦ ਹੋ ਜਾਣਾ ਚਾਹੀਦਾ ਆ, ਪਰ ਤੂੰ ਉੱਥੇ ਆਪ ਕਿਹੋ ਜਿਹੀਆਂ ਹਰਕਤਾਂ ਕਰ ਰਿਹਾ ਸੀ।
ਉਹ ਇੱਕ ਸੁਹਿਰਦ ਐਕਟਰ ਜਾਂ ਸੁਹਿਰਦ ਡਾਇਰੈਕਟਰ ਲਈ ਨਹੀਂ ਸੋਭਦੀਆਂ। ਸੋ ਮੇਨ ਰੌਲਾ ਜਿਹੜਾ ਤੇਰਾ ਪੈ ਗਿਆ ਨਾ ਅੰਬਰਦੀਪ ਵੀਰ, ਉਹ ਪਿਆ ਆ ਪੰਜਾਬੀਆਂ ਨੇ ਅਸਲ ਦੇ ਵਿੱਚ ਤੇਰੇ ਬੇਟਾ ਇੱਕ ਮੋਹਰਾ ਬਣ ਗਿਆ ਤੁਹਾਡੀ ਗੇਮ ਦੇ ਵਿੱਚ। ਔਰ ਜੇ ਤੂੰ ਸਹੀ ਤਰੀਕੇ ਨਾਲ ਆਪਣੀ ਫਿਲਮ ਮਿੱਠੜੇ ਕਰਦਾ ਤੇ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਗੱਲਾਂ ਦਾ ਕੋਈ ਰੌਲਾ ਪੈਂਦਾ। ਪਰ ਨਾ ਤੂੰ ਇੱਕ ਜਿੱਦਾਂ ਉਹ ਪੰਜਾਬੀਆਂ ਨੂੰ ਚੈਲੰਜ ਜਿਹਾ ਕਰ ਦਿੱਤਾ, ਉੱਥੇ ਗੱਲਾਂ ਕਰੀ ਜਾਂਦਾ ਸੀ, ਇਹ ਮਤਲਬ ਕੋਈ ਸੁਹਿਰਦ ਤੇਰਾ ਹੈ ਨਹੀਂ ਸੀ ਕੁਛ ਵੀ ਉੱਥੇ। ਔਰ ਦੂਜੀ ਗੱਲ, ਤੂੰ ਆਪਣੇ ਬੇਟੇ ਨੂੰ ਲਾਂਚ ਕਰ ਰਿਹਾ ਤੇ ਤੂੰ ਵਿਸ਼ਾ ਵੀ ਕਿਹੋ ਜਿਹਾ ਲਿਆ। ਅਸੀਂ ਜਿੱਦਾਂ ਮਰਜ਼ੀ ਕਹੀ ਜਾਈਏ, ਅਸੀਂ ਸਾਰੇ ਓਪਨ ਆ, ਪਰ ਇਹੋ ਜਿਹੇ ਵਿਸ਼ਿਆਂ ਨੂੰ ਕੋਈ ਵਧੀਆ ਸੇਧ ਦੇਣ ਵਾਲੇ ਵਿਸ਼ੇ ਨਹੀਂ ਹੈਗੇ। ਉਹਦੇ ਉਲਟ ਹਰਦੀਪ ਗਰੇਵਾਲ ਦੀ ਸੈਕਸੀ 'ਚ ਆ, ਉਹਨੇ ਵਧੀਆ ਵਿਸ਼ਾ ਛੋਹਿਆ। ਸਾਡੀਆਂ ਮਤਲਬ ਇਸ ਟਾਈਮ ਜਿਹੜੀਆਂ ਚੀਜ਼ਾਂ ਸਾਨੂੰ ਦੇਖਣੀਆਂ ਚਾਹੀਦੀਆਂ ਆ, ਉਹਨੇ ਉਹ ਵਿਸ਼ਾ ਛੋਹਿਆ। ਸੋ ਜਿਹੜੇ ਗੈਰਤਮੰਦ ਪੰਜਾਬੀ ਸੀ, ਉਹਨਾਂ ਨੇ ਉਹਦੀ ਫਿਲਮ ਨੂੰ ਸਪੋਰਟ ਕੀਤਾ। ਤੇ ਤੇਰਾ ਇੱਕ ਚੱਕ ਦੇ ਵਿੱਚ ਆ ਕੇ, ਜਿੱਦਾਂ ਆਪਾਂ ਪਿੰਡਾਂ 'ਚ ਕਹੀਦਾ ਫਲਾਣਾ ਫਲਾਣੇ ਦੀ ਚੱਕ 'ਚ ਆ ਗਿਆ, ਤੇਰਾ ਉਹ ਦੂਜਿਆਂ ਦੀ ਚੁੱਕ ਦੇ ਵਿੱਚ ਆਣ ਕੇ ਉਸੇ ਦਿਨ ਫਿਲਮ ਰਿਲੀਜ਼ ਕਰਨਾ ਖੜ੍ਹੇ ਪੈਰ, ਇਹ ਕਿੱਡੀ ਕੁ ਵਧੀਆ ਗੱਲ ਆ ਯਾਰ। ਕਮਰਸ਼ੀਅਲ ਤੌਰ ਤੇ ਤੂੰ ਜੋ ਮਰਜ਼ੀ ਫਿਲਮ ਤੇਰੀ ਹਿੱਟ ਹੋਵੇ, ਫਲਾਪ ਹੋਵੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਪਰ ਸੋਹਣਿਆ, ਤੂੰ ਜਿਹੜੇ ਪੰਜਾਬੀ ਨਾ, ਇੱਕ ਕਹਾਵਤ ਆ ਵੀ ਜੰਝ ਜਿੱਡੀ ਮਰਜ਼ੀ ਵੱਡੀ ਹੋਵੇ, ਪਿੰਡ ਨਾਲੋਂ ਵੱਡੀ ਨਹੀਂ ਹੁੰਦੀ। ਸੋ ਦੋਸਤਾ, ਤੂੰ ਜੋ ਮਰਜ਼ੀ ਲੇਖਕ ਹੋਵੇਂ, ਡਾਇਰੈਕਟਰ ਹੋਵੇਂ, ਜੋ ਮਰਜ਼ੀ ਵੱਡਾ ਹੋਵੇਂ, ਪਰ ਤੂੰ ਪੰਜਾਬੀਆਂ ਤੋਂ ਵੱਡਾ ਨਹੀਂ ਹੋ ਸਕਦਾ। ਇਸ ਕਰਕੇ ਵੀਰ, ਪੰਜਾਬੀਆਂ ਨੂੰ ਚੈਲੰਜ ਨਹੀਂ ਕਰੀਦਾ, ਠੀਕ ਆ? ਤੂੰ ਆਪਣੀਆਂ ਫਿਲਮਾਂ ਬਣਾਉਣਾ ਬਣਾ, ਜਿੱਦਾਂ ਦੀਆਂ ਸਟੋਰੀਆਂ ਭਾਈ ਤੈਨੂੰ ਚੰਗੀਆਂ ਲੱਗਦੀਆਂ ਬਣਾਈ ਚੱਲ, ਅਸੀਂ ਕੀ ਕਹਿੰਦੇ ਆ, ਕਿਉਂਕਿ ਸੁਹਿਰਦ ਸਿਨੇਮੇ ਦੀ ਤਾਂ ਤੁਹਾਡੇ ਤੋਂ ਆਸ ਹੀ ਨਹੀਂ ਕੀਤੀ ਜਾ ਸਕਦੀ। ਉਹ ਕੁਛ ਵੀਰ ਹੈਗੇ ਆ ਭਾਜੀ, ਅਮਰਦੀਪ ਗਿੱਲ ਹੋ ਗਿਆ ਜਾਂ ਆਪਣੇ ਹਰਦੀਪ ਗਰੇਵਾਲ ਹੋ ਗਿਆ, ਜਿਨ੍ਹਾਂ ਦਾ ਪਤਾ ਵੀ ਉਹ ਵਧੀਆ ਪੰਜਾਬੀ ਸਿਨੇਮੇ ਨੂੰ ਦੇਣ ਦੇਣਗੇ, ਵਧੀਆ ਕੰਮ ਕਰਨਗੇ। ਪਰ ਤੁਹਾਡੇ ਤੋਂ ਤਾਂ ਇਹੋ ਜਿਹੀ ਅਸੀਂ ਆਸ ਕੋਈ ਕਰਦਾ ਹੀ ਨਹੀਂ, ਜਿਹੜਾ ਗੈਰਤਮੰਦ ਪੰਜਾਬੀ ਇਹੋ ਜਿਹੀ ਆਸ ਕਰਦਾ ਹੀ ਨਹੀਂ। ਸੋ ਚਲੋ, ਬਿਜ਼ਨਸ ਕਰਦੀਆਂ ਤੁਹਾਡੀਆਂ ਫਿਲਮਾਂ, ਵਧੀਆ ਗੱਲ ਆ। ਅੱਜ ਕੱਲ੍ਹ ਪਾਠਕ ਵੀ ਜਿੱਦਾਂ ਦੇ ਤੁਹਾਨੂੰ ਲੱਗ ਰਿਹਾ, ਉਹ ਜਿੱਦਾਂ ਤੁਸੀਂ ਪਰੋਸ ਰਹੇ, ਠੀਕ ਆ। ਪਰ ਵੀਰਿਆ, ਇੱਕ ਤੇਰਾ ਮੁੰਡਾ ਸੀ ਇਸ ਫਿਲਮ ਦੇ ਵਿੱਚ, ਜਿਹਨੂੰ ਤੂੰ ਬੇਟੇ ਆਪਣੇ ਨੂੰ ਲਾਂਚ ਕਰ ਰਿਹਾ ਸੀ, ਉਹਦੀ ਲਾਂਚ ਦੇ ਵਿੱਚ ਤੈਨੂੰ ਇਹੋ ਜਿਹੀਆਂ ਗੱਲਾਂ ਨਹੀਂ ਸੀ ਸੋਭਦੀਆਂ। ਹੁਣ ਤੁਸੀਂ ਚੀਕਦੇ ਆ, ਹੁਣ ਉਹ ਚੀਕਾਂ ਪੈ ਰਹੀਆਂ ਵੀ ਐਦਾਂ ਮੁੰਡੇ ਨੂੰ ਕਿਉਂ ਕਿਹਾ, ਐਦਾਂ ਮੁੰਡੇ ਨੂੰ ਕਿਉਂ ਕਿਹਾ। ਪਰ ਵੀਰੇ, ਉਹ ਹਰਦੀਪ ਗਰੇਵਾਲ ਵੀ ਕਿਸੇ ਦਾ ਪੁੱਤ ਆ, ਉਹ ਵੀ ਪੰਜਾਬੀਆਂ ਦਾ ਪੰਜਾਬੀ ਆ। ਜਦੋਂ ਆਪਾਂ ਦੂਜੇ ਵੱਲ ਕੁਛ ਨਾ ਕੁਛ ਕਰਾਂਗੇ ਨਾ, ਤੇ ਉਹਦਾ ਹੱਲ ਕੋਈ ਨਾ ਕੋਈ ਵਾਪਸ ਸਾਨੂੰ ਕੁਛ ਨਾ ਕੁਛ ਆਉਣਾ ਹੀ ਆ। ਸੋ ਇਸ ਕਰਕੇ ਆਪਾਂ ਤੇ ਇਹ ਆਸ ਕਰਦੇ ਹਾਂ ਵੀ ਰਲ ਮਿਲ ਕੇ ਵਧੀਆ ਪੰਜਾਬੀ ਸਿਨੇਮੇ ਨੂੰ ਕੋਈ ਵਧੀਆ ਦੇਣ ਦਿਓ, ਜੋ ਤੁਸੀਂ ਪੰਜਾਬੀ ਨੂੰ ਦੇ ਸਕਦੇ ਕੋਈ ਵਧੀਆ ਦੇਣ ਦਿਓ, ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਵੀ ਦੇਖਣ, ਨਾ ਕਿ ਇੱਕ ਡਬਲ ਮੀਨਿੰਗ ਕਮੇਡੀ ਕਰ ਕਰਕੇ, ਡਬਲ ਮੀਨਿੰਗ ਕਮੇਡੀ ਦੇ ਜ਼ੋਰ ਤੇ ਤੁਸੀਂ ਫਿਲਮਾਂ ਹਿੱਟ ਕਰਨਾ ਚਾਹੁੰਦੇ ਆ। ਔਰ ਦੂਜਾ ਵਿਸ਼ਾ ਇਹੋ ਜਿਹਾ ਛੋਹ ਦਿੰਦੇ ਆ ਵੀ ਜਿਹੜਾ ਸੋ ਸਿਆਣੇ ਬਣੋ, ਹੁਣ ਤੁਹਾਡੀ ਕਾਫੀ ਉਮਰ ਇਸ ਸਿਨੇਮੇ ਦੇ ਵਿੱਚ ਕਾਫੀ ਟਾਈਮ ਹੋ ਗਿਆ ਆ। ਸੋ ਵੀਰ, ਮੈਂ ਇਹ ਆ ਵੀ ਇਸ ਫਿਲਮ ਦੇ ਵਿੱਚ ਤੂੰ ਬਿਜ਼ਨਸ ਵੱਲੋਂ ਜੋ ਮਰਜ਼ੀ ਕਮਾਈ ਕਰ ਜਾਏਗਾ, ਪਰ ਪੰਜਾਬੀ ਦੀਆਂ ਨਜ਼ਰਾਂ 'ਚੋਂ ਤੂੰ ਕਮਾਈ ਨਹੀਂ ਕੀਤੀ। ਠੀਕ ਆ, ਤੇਰਾ ਪੱਲੜਾ ਭਾਰਾ ਆ, ਇਸ ਟਾਈਮ ਤੇਰੇ ਮਗਰ ਜ਼ਿਆਦਾ ਇੰਡਸਟਰੀ ਆ, ਉਹ ਜ਼ਰੂਰ ਕਹਿਣਗੇ ਬਈ ਤੂੰ ਬਹੁਤ ਵਧੀਆ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਪਰ ਜੋ ਅਸਲੀ ਪੰਜਾਬੀ ਗਰਾਊਂਡ ਲੈਵਲ 'ਤੇ ਬੈਠੇ ਆ ਨਾ, ਉਹਨਾਂ ਦੀਆਂ ਨਜ਼ਰਾਂ 'ਚ ਤੂੰ ਕੋਈ ਐਡਾ ਵਧੀਆ ਕੰਮ ਨਹੀਂ ਕੀਤਾ। ਸੋ ਇਸ ਕਰਕੇ ਵੀਰ, ਅੱਗੇ ਤੋਂ ਇਹਨਾਂ ਗੱਲਾਂ ਦਾ ਖਿਆਲ ਰੱਖ। ਬਾਕੀ ਜੇ ਕਿਸੇ ਨੂੰ ਬਈ ਨਹੀਂ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ, ਤੇ ਆਪਾਂ ਉਹਦੇ ਲਈ ਤੁਹਾਨੂੰ ਚਾਹੁੰਦੇ ਹਾਂ ਵੀ ਆਪਾਂ ਤੁਹਾਡੇ ਨਾ ਮਤਲਬ ਕੋਈ ਦਿਲ ਦੁਖਾਏ ਜਾਣ, ਪਰ ਆਪਾਂ ਪੰਜਾਬੀਆਂ, ਪੰਜਾਬੀਅਤ ਦੀ ਗੱਲ ਕਰਦੇ ਰਵਾਂਗੇ, ਆਪਣੇ ਆਮ ਇਨਸਾਨਾਂ ਦੀ ਗੱਲ ਕਰਦੇ ਰਵਾਂਗੇ। ਧੰਨਵਾਦ।